ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਸੋ ਸੰਗਤਾਂ ਨੇ ਬਹੁਤ ਵੱਡਾ ਉਦਮ ਕੀਤਾ ਹੈ, ਉਪਰਾਲਾ ਕੀਤਾ ਹੈ ਜੋ ਇੱਥੇ ਤੁਸੀਂ ਵਿਕਰਮਜੀਤ ਖਾਲਸਾ ਜੀ, ਸਾਡੇ ਵਿੱਚੋਂ ਸਾਡੇ ਕੁਲਵੰਤ ਕਾਂਤੀ ਜੀ ਆ ਜਾਓ, ਇੱਧਰ ਚੇਅਰ ਤੇ ਆ ਜਾਓ। ਸੋ ਮੈਂ ਬੇਨਤੀ ਕਰਦਾ ਸਵਰਨ ਸੋਨੀ ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਆ ਕੇ ਚੇਅਰ ਤੇ ਬਿਰਾਜਮਾਨ ਬਿਰਾਜਮਾਨ ਹੋਣ। ਸਾਡੇ ਜਿੰਨੇ ਸਰਪੰਚ ਸਾਹਿਬਾਨ, ਸਰਪੰਚ ਸਾਹਿਬਾਨ ਆਏ ਹੋਏ ਹਨ। ਵਿਕਾਸ ਦੇ ਪੁੰਜ ਸਰਦਾਰ ਸਰਨਜੀਤ ਸਿੰਘ ਢਿੱਲੋਂ, ਇਨਸਾਫ ਤੇ ਵਿਕਾਸ ਦੇ ਪੁੰਜ ਸਰਦਾਰ ਸਰਨਜੀਤ ਸਿੰਘ ਢਿੱਲੋਂ, ਫਤਿਹਗੜ੍ਹ ਸਾਹਿਬ ਤੋਂ ਵਿਕਰਮ ਸਿੰਘ ਖਾਲਸਾ ਜੀ ਸੋ ਹੋਏ ਹਨ, ਉਹਨਾਂ ਨੂੰ ਵੀ ਵਿਚਾਰ ਤੁਹਾਡੇ ਸਨਮੁਖ ਰੱਖਣ ਉਮੀਦਵਾਰ ਸੰਤਾ ਸਿੰਘ ਜੀ।
ਸਭਾ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਦੇ ਸ਼੍ਰੋਮਣੀ ਆਪਣੇ sahnewal ਹਲਕੇ ਦੇ ਹਰਮਨ ਪਿਆਰੇ ਆਗੂ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ, ਉਹਨਾਂ ਦੇ ਨਾਲ ਆਪਣੇ ਉਮੀਦਵਾਰ ਸਾਹਿਬ ਸਾਹਿਬ ਬਿਕਰਮਜੀਤ ਸਿੰਘ ਜੀ ਖਾਲਸਾ, ਔਰ ਇਹ ਜਿਹੜਾ ਇਸ ਪਾਸੇ ਦਾ ਸਰਕਲ ਹੈ ਜਿਹਦੇ ਪ੍ਰਧਾਨ ਸਰ ਕੁਲਵੰਤ ਸਿੰਘ ਜੀ ਕਾਂਤੀ, ਔਰ ਆਪਾਂ ਵਿਹੜੇ ਵਿੱਚ ਬੈਠੇ ਆ ਜਿਨ੍ਹਾਂ ਦੇ ਬੜੇ ਉੱਦਮੀ ਸਾਡੇ ਕੌਂਸਲਰ ਨੇ ਸਵਰਨ ਸਿੰਘ ਸਵਰਨ ਸੋਨੀ ਜੀ, ਪਾਲ ਸਿੰਘ ਸੰਧੂ ਜੀ, ਸੰਪੂਰਨ ਜੀ ਔਰ ਸੰਤੋਖ ਸਿੰਘ ਜੀ, ਹੋਰ ਸਤਿਕਾਰਯੋਗ ਸ਼ਖਸੀਅਤਾਂ ਦਰਜਾ ਬਦਰਜਾ ਵਿਰਾਜਮਾਨ ਨੇ। ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਕਿਉਂਕਿ ਸਵੇਰ ਦੀ ਮੁਹਿੰਮ ਚੱਲੀ ਆ, ਲੇਟ ਨੇ, ਮੈਂ ਦੋ ਮਿੰਟ ਵਾਸਤੇ ਤੁਹਾਡੇ ਚਰਨਾਂ 'ਚ ਗੁਜ਼ਾਰਿਸ਼ ਕਰ ਰਿਹਾ ਕਿ ਇਹ ਲੋਕ ਸਭਾ ਦੀਆਂ ਚੋਣਾਂ ਨੇ, ਚੋਣਾਂ ਬਹੁਤ ਵੱਡੀਆਂ ਨੇ ਔਰ ਦੇਸ਼ ਦੀ ਵੱਡੀ ਪੰਚਾਇਤ ਚੁਣਨੀ ਹੈ ਜਿਹਨੂੰ ਪਾਰਲੀਮੈਂਟ ਕਹਿੰਦੇ ਆ, ਲੋਕ ਸਭਾ ਕਹਿੰਦੇ ਆ। ਉਹਦੇ ਵਿੱਚ ਆਪਣਾ ਨੁਮਾਇੰਦਾ ਚੁਣਨਾ ਆਪਣੇ ਪਸੰਦੀਦਾ। ਆ ਪਿਛਲੇ ਸੱਤ ਸਾਢੇ ਸੱਤ ਵਰਿਆਂ ਦੇ ਪੰਜਾਬ ਦੇ ਲੋਕ ਹੁਣ ਇਹਨਾਂ ਤੋਂ ਖਹਿੜਾ ਛਡਾਉਣ ਵਾਸਤੇ ਤਤਪਰ ਨੇ, ਕਿਉਂਕਿ ਸਾਰਾ ਪੰਜਾਬ ਅੱਜ ਆਪਾਂ ਦੇਖਦੇ ਹਾਂ ਕਿ ਜਿੱਥੇ ਜਿੱਥੇ ਵੀ ਆਪਣੇ ਉਮੀਦਵਾਰ ਖੜੇ ਨੇ ਜੋ ਵੱਡੇ ਵੱਡੇ ਸਾਹਿਬ ਦਾ ਇਹਦੇ ਨੌ ਅਸੈਂਬਲੀ ਹਲਕੇ ਹਰੇਕ ਦੇ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਮੇਰੇ ਵੀਰ ਜਿਹੜੇ ਪ੍ਰੈਸ ਵਾਲੇ ਨੇ, ਇਹਨਾਂ ਦੇ ਮਾਧਿਅਮ ਤੋਂ ਜਿੰਨੀ ਵੀ ਇੱਥੇ ਪਹਿਲਾਂ ਸੰਗਤ ਪਹੁੰਚੀ ਸੀ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੀਟਿੰਗ ਸੀ, ਇੱਕ ਹਜੂਮ ਸੀ। ਇਹ ਜਿਹੜੀ ਮੀਟਿੰਗ ਰੱਖੀ ਸੀ ਅੱਜ ਸ਼੍ਰੋਮਣੀ ਅਕਾਲੀ ਦਲ ਦੀ, ਇਹ ਮੀਟਿੰਗ ਰੱਖੀ ਗਈ ਸੀ ਇੱਕ ਵੀ ਛੋਟੀ ਜਿਹੀ ਮੀਟਿੰਗ ਰੱਖਣੀ ਆ ਵੀ ਆਪਾਂ ਜਿਹਨੂੰ ਨੁੱਕੜ ਮੀਟਿੰਗ ਕਹਿੰਦੇ ਆ। ਔਰ ਜਿਹੜੀ ਉਹ ਨੁੱਕੜ ਮੀਟਿੰਗ ਸੀਗੀ, ਔਰ ਤੁਸੀਂ ਆਪ ਦੇਖਿਆ ਕਿ ਇੱਕ ਹਜੂਮ ਬਣ ਗਈ, ਕਿਸ ਤਰ੍ਹਾਂ ਦਾ ਸੈਲਾਬ ਆਇਆ ਲੋਕਾਂ ਦਾ। ਪਬਲਿਕ ਦੇ ਵਿੱਚ ਬਹੁਤ ਵਧੀਆ ਹੰਗਾਰਾ ਸ਼੍ਰੋਮਣੀ ਅਕਾਲੀ ਦਲ ਬਾਰੇ। ਔਰ ਜਿੰਨੀ ਸੰਗਤ ਬੈਠੀ ਸੀ, ਸਾਨੂੰ ਇੱਦਾਂ ਲੱਗਿਆ ਵੀ ਜਿਹੜੀ ਸੰਗਤ ਬੈਠੀ ਸੀ ਉਹ ਜਿਸ ਹਿਸਾਬ ਨਾਲ ਹੰਗਾਰਾ ਭਰ ਰਹੀ ਸੀ, ਕਿਉਂਕਿ ਉਹ ਜਿਹੜੀ ਪਿਛਲੀ ਸਰਕਾਰ ਗਈ ਆ ਉਹਦੇ ਤੋਂ ਉਹ ਠੱਗੇ ਹੋਏ ਮਹਿਸੂਸ ਕਰਦੇ ਸੀਗੇ। ਇਸ ਕਰਕੇ ਉਹ ਹੁੰਮ ਹੁਮਾ ਕੇ ਸਾਰੇ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵਧੀਆ ਹੰਗਾਰਾ ਦਿੱਤਾ। ਅੱਜ ਜਿਹੜਾ ਇਹ ਖਾਲਸਾ ਜੀ ਨੂੰ ਇਸ ਹਲਕੇ ਦੇ ਵਿੱਚ ਬਤੌਰ ਐਮਪੀ ਦੀ ਟਿਕਟ ਮਿਲੀ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਔਰ ਮੈਨੂੰ ਲੱਗ ਰਿਹਾ ਵੀ ਦੇਖੋ ਪਿੰਡਾਂ ਦੇ ਵਿੱਚ ਬਹੁਤ ਜੋਸ਼ ਹੈ, ਕਿਉਂਕਿ ਹੋਰ ਪਿੰਡਾਂ ਵਾਲਿਆਂ ਨੂੰ ਕੋਈ ਪਾਰਟੀ ਨਜ਼ਰ ਨਹੀਂ ਆਉਂਦੀ ਹੈਗੀ, ਕਿਉਂਕਿ ਪਿੰਡਾਂ ਵਾਲਿਆਂ ਨੇ ਤੁਹਾਨੂੰ ਪਤਾ ਹੀ ਹੈ ਵੀ ਜੇ ਆਪਾਂ ਕਿਸੇ ਪਾਰਟੀ ਦਾ ਨਾਂ ਲੈਂਦੇ ਹਾਂ ਤਾਂ ਲੋਕ ਉਹਨਾਂ ਦੇ ਮਗਰ ਵੀ ਪੈ ਜਾਂਦੇ ਨੇ। ਇੱਕ ਸ਼੍ਰੋਮਣੀ ਅਕਾਲੀ ਦਲ ਇਹ ਆ ਵੀ ਜਿਹੜਾ ਨੂੰ ਪਿੰਡਾਂ ਵਾਲਿਆਂ ਨੇ ਪਿਆਰ ਕੀਤਾ, ਕਿਉਂਕਿ ਪਿੰਡਾਂ ਵਾਲਿਆਂ ਵਾਸਤੇ, ਜ਼ਿਮੀਂਦਾਰਾਂ ਵਾਸਤੇ ਔਰ ਗਰੀਬਾਂ ਵਾਸਤੇ ਹੁਣ ਤੱਕ ਜੇ ਇਹ ਸਰਕਾਰ ਕੋਈ ਖੜ੍ਹੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਖੜ੍ਹੀ ਆ। ਇਸ ਕਰਕੇ ਅੱਜ ਜੋ ਮੀਟਿੰਗ ਸੀ ਬਹੁਤ ਵਧੀਆ ਹੰਗਾਰਾ ਸੀ। ਅਸੀਂ ਆਪਣੇ ਸ਼ਹਿਰ ਦੇ ਕੰਮ ਉਹਨਾਂ ਨੂੰ ਦੱਸੇ ਵੀ ਕੀ ਕੀ ਪ੍ਰਾਪਤੀਆਂ ਕੀਤੀਆਂ ਸ਼੍ਰੋਮਣੀ ਅਕਾਲੀ ਦਲ ਤੋਂ ਅਸੀਂ, ਕੀ ਕੀ ਸ਼੍ਰੋਮਣੀ ਅਕਾਲੀ ਦਲ ਨੇ ਸ਼ਹਿਰ ਦੇ ਵਿੱਚ ਵਿਸਥਾਰ ਕੀਤਾ, ਕਿੰਨਾ ਉਹਨਾਂ ਨੇ ਮਤਲਬ ਕੰਮ ਕੀਤਾ, ਉਹ ਸਾਰਾ ਕੁਝ ਅਸੀਂ ਅੱਜ ਇਹਨਾਂ ਦੇ ਨਜ਼ਰ ਦੇ ਵਿੱਚ ਦੁਬਾਰਾ ਰਿਪੀਟ ਕੀਤਾ, ਤਾਂ ਜੋ ਜਿਹੜੇ ਪੰਜ ਸਾਲ ਤਾਂ ਪਹਿਲਾਂ ਕਾਂਗਰਸ ਸਰਕਾਰ ਖਾ ਗਈ ਸੀ ਔਰ ਢਾਈ ਸਾਲ ਆਮ ਆਦਮੀ ਪਾਰਟੀ ਖਾ ਗਈ, ਸਾਢੇ ਸੱਤ ਸਾਲ ਬਾਅਦ ਸਾਢੇ ਸੱਤ ਸਾਲ ਦੇ ਵਿੱਚ ਪੂਰੇ ਸ਼ਹਿਰ ਦੇ ਵਿੱਚ ਇੱਕ ਵੀ ਇੱਟ ਨਹੀਂ ਲੱਗੀ। ਕੋਈ ਵੀ ਇਹ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਕੋਈ ਰੋਡ ਬਣ ਗਈ ਜਾਂ ਕਿਸੇ ਪਾਸੇ ਕੋਈ ਇਹਨਾਂ ਨੇ ਰੋਡ ਪੱਕੀ ਕਰਤੀ ਹੈ ਜਾਂ ਕੋਈ ਨਾਲੀ ਪੱਕੀ ਕਰਤੀ ਹੈ, ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ। ਇਸ ਕਰਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਕੰਮ ਕੀਤੇ ਹੋਏ ਸੀ, ਜਿੱਥੇ ਉਹ ਖੜ੍ਹੇ ਨੇ ਕੰਮ ਉੱਥੇ ਹੀ ਖੜ੍ਹੇ ਸੀ। ਔਰ ਅੱਜ ਜੇ ਆਪਾਂ ਗੱਲ ਕਰਦੇ ਹਾਂ ਗਾਹਾਂ ਸ਼੍ਰੋਮਣੀ ਅਕਾਲੀ ਦਲ ਆਂਦੀ ਆ ਤਾਂ ਮੇਰੇ ਖਿਆਲ 'ਚ ਉਦੋਂ ਹੀ ਕੰਮ ਸਾਰੇ ਦੁਬਾਰਾ ਤੋਂ ਸਟਾਰਟ ਹੋਣਗੇ। ਔਰ ਲੋਕਾਂ ਨੇ ਭਰੋਸਾ ਦਿਵਾਇਆ, ਪੂਰਾ ਉਹਨਾਂ ਨੇ ਭਰੋਸਾ ਦਿਵਾਇਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਹੁਣ ਤੁਰਾਂਗੇ, ਵੀ ਜਿਹੜੀ ਅਸੀਂ ਪਹਿਲਾਂ ਗਲਤੀ ਕਰ ਚੁੱਕੇ ਹਾਂ ਦੁਬਾਰਾ ਉਹ ਗਲਤੀ ਅਸੀਂ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।